ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੈ ਉਬਰੈ, ਤਿਤੈ ਲਹੋ ਉਬਾਰ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੈ ਲਹੋ ਉਬਾਰ। ਸਤਿਗੁਰ ਸੁਖ ਵੇਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨਾ ਸੁਝਈ, ਹਰ ਬਿਨ ਬਖਸ਼ਣ ਹਾਰ। ਮਹੱਲਾ ਤੀਜਾ। ਹਉਮੈ ਮਾਇਆ ਮੋਹਣੀ, ਦੂਜੈ ਲੱਗੈ ਜਾਈ। ਨਾ ਇਹ ਮਾਰੀ ਨਾ ਮਰੈ, ਨਾ ਇਹ ਹਟ ਵਿਕਾਈ। ਗੁਰ ਕੈ ਸ਼ਬਦ ਪਰ ਜਾਲੀਐ, ਤਾ ਇਹ ਵਿੱਚੋਂ ਜਾਈ।
ਤਨ ਮਨ ਹੋਵੈ ਉਜਲਾ, ਨਾਮ ਵਸੈ ਮਨ ਆਏ। ਨਾਨਕ ਮਾਇਆ ਕਾ ਮਾਰਣ ਸ਼ਬਦ ਹੈ, ਗੁਰਮੁਖ ਪਾਇਆ ਜਾਏ। ਪੌੜੀ। ਸਤਿਗੁਰ ਕੀ ਵਡਿਆਈ ਸਤਿਗੁਰ ਦਿੱਤੇ, ਤਰਹ ਹੁਕਮ ਬੁਝ ਨੀਸਾਣ। ਪੁੱਤੀ ਪਾਤੀ ਜਾਵਾਈ ਸਕੀ, ਅੱਗੋਂ ਪਿੱਛੋਂ ਟੋਲ ਡਿਠਾ। ਲਾਹਿਓਨ ਸਭਨਾ ਕਾ ਅਭਿਮਾਨ। ਜਿੱਥੈ ਕੋ ਵੇਖੈ ਤਿੱਥੈ ਮੇਰਾ ਸਤਿਗੁਰੂ, ਹਰ ਬਖਸਿਓਸ ਸਭ ਜਹਾਨ। ਜੇ ਸਤਿਗੁਰ ਨੋ ਮਿਲ ਮੰਨੇ, ਸੋ ਹਲਤ ਪਲਤ ਸਿਝੈ। ਜੇ ਵੇਮੁਖ ਹੋਵੈ ਸੋ ਫਿਰੈ ਭਰਸਟ ਥਾਨ। ਜਨ ਨਾਨਕ ਕੈ ਵਲ ਹੋਆ ਮੇਰਾ ਸੁਆਮੀ, ਹਰ ਸੱਜਣ ਪੁਰਖ ਸੁਜਾਨ। ਪੌਦੀ ਭਿਤ ਦੇਖ ਕੈ ਸਭ ਆਏ ਭਏ ਸਤਿਗੁਰ ਕੀ ਪੈਰੀ। ਲਾਹਿਓਨ ਸਭਨਾ ਕਿਉ ਮਨ ਹੋ ਗੁਮਾਨ।
ਪਾਉ ਦੀ ਭਿਤ ਦੇਖ ਕੈ ਸਭ ਆਏ ਪਏ ਸਤਿਗੁਰ ਕੀ ਪੈਰੀ। ਲਾਹਿਓਨ ਸਭਨਾ ਕਿਆ ਮਨ ਹਉ ਗੁਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।